ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਅੱਜ ਦੀ ਵੀਡੀਓ ਬਹੁਤ ਹੀ ਦਿਲਚਸਪ ਹੋਣ ਜਾ ਰਹੀ ਹੈ। ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨੀ ਆਪਾਂ ਨੇ। ਗੱਲ ਕਰਾਂਗੇ ਭਾਰਤੀ ਜਾਸੂਸ ਬਲਬੀਰ ਸਿੰਘ ਦੇ ਬਾਰੇ। ਬਲਬੀਰ ਸਿੰਘ ਨਾਲ ਜੁੜੀਆਂ ਹੋਈਆਂ ਉਹ ਦਿਲਚਸਪ ਘਟਨਾਵਾਂ, ਕਿਵੇਂ ਪਾਕਿਸਤਾਨ ਜਾਂਦੇ ਉਹਨਾਂ ਨੇ ਕੀ ਕੀ ਕੀਤਾ, ਬੜੀ ਰੌਚਕ ਜਾਣਕਾਰੀ ਹੈ। ਔਰ ਦੋਸਤੋ, ਇਹ ਸਾਰੀ ਵੀਡੀਓ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਜਿਨ੍ਹਾਂ ਵੀਰਾਂ ਨੇ ਹਾਲ ਤੱਕ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦੱਬ ਲੈਣ ਤਾਂ ਕਿ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤਾਂ ਦੋਸਤੋ, ਹੁਣ ਸ਼ੁਰੂ ਕਰਦੇ ਹਾਂ ਆਪਾਂ ਜਾਸੂਸ ਬਲਬੀਰ ਸਿੰਘ ਦੀ ਕਹਾਣੀ। 38 ਸਾਲ ਪਹਿਲਾਂ ਦਰਵਾਜ਼ੇ ਤੇ ਹੋਈ ਦਸਤਕ ਨੇ ਬਲਬੀਰ ਸਿੰਘ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਦਿੱਤੀ ਸੀ। ਉਹਦੇ ਦਰਵਾਜ਼ੇ ਤੇ ਮੌਜੂਦ ਵਿਅਕਤੀ ਨੇ ਕਿਹਾ ਕਿ ਉਹ ਭਾਰਤ ਸਰਕਾਰ ਦੀ ਖੁਫੀਆ ਏਜੰਸੀ 'ਚ ਸੇਵਾਵਾਂ ਦੇ ਰਿਹਾ। ਉਹਨੇ ਬਲਬੀਰ ਸਿੰਘ ਨੂੰ ਪੇਸ਼ਕਸ਼ ਕੀਤੀ ਜਿਹਨੂੰ 20 ਸਾਲਾ ਬਲਬੀਰ ਨਾ ਨਾ ਕਰ ਸਕਿਆ। ਉਸ ਅਧਿਕਾਰੀ ਨੇ ਬਲਬੀਰ ਸਿੰਘ ਨੂੰ ਦੱਸਿਆ ਕਿ ਉਸ ਨੂੰ ਹਰ ਮਹੀਨੇ 500 ਰੁਪਏ ਦਿੱਤੇ ਜਾਣਗੇ ਅਤੇ 3 ਸਾਲ ਬਾਅਦ ਖੁਫੀਆ ਵਿਭਾਗ ਦੇ ਵਿੱਚ ਪੱਕੀ ਨੌਕਰੀ ਮਿਲੂਗੀ। ਇਹਦੇ ਲਈ ਉਹਨਾਂ ਨੂੰ ਪਾਕਿਸਤਾਨ ਤੋਂ ਭਾਰਤ ਲਈ ਜਾਸੂਸੀ ਕਰਨੀ ਪਊਗੀ। ਭਾਰਤ ਅਤੇ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਜਿਹੜੀ ਬਾਰਡਰ ਦੇ ਨਾਲ ਜਿਹੜੇ ਪਿੰਡ ਸੀਗੇ, ਉੱਥੇ ਸਮਗਲਿੰਗ ਬਹੁਤ ਹੁੰਦੀ ਸੀ ਸੋਨੇ ਦੀ, ਅਫੀਮ ਦੀ। ਤਾਂ ਉੱਥੇ ਉਹਦੀ ਡਿਊਟੀ ਲੱਗਣਾ ਉਹਨੂੰ ਇੱਕ ਬਹੁਤ ਵਧੀਆ ਮਤਲਬ ਕਿ ਪੇਸ਼ਕਸ਼ ਲੱਗੀ, ਕਿਉਂਕਿ ਉੱਥੇ ਪੈਸੇ ਹੀ ਬਣਦੇ ਸੀਗੇ ਚੰਗੇ। ਤਾਂ ਉਹਨੇ ਉਹ ਪ੍ਰਸਤਾਵ ਕਹਿ ਲਈਏ ਵੀ ਮਨਜ਼ੂਰ ਕਰ ਲਿਆ। ਇਹ ਬਲਬੀਰ ਸਿੰਘ ਹੈ ਦੋਸਤੋ ਜਿਹੜਾ, ਇਹ ਹੁਣ ਅੰਮ੍ਰਿਤਸਰ ਦੇ ਬਾਹਰ-ਬਾਹਰ ਪਿੰਡ ਮਾਹਲ ਦਾ ਰਹਿਣ ਵਾਲਾ 58 ਸਾਲਾ ਬਲਬੀਰ ਸਿੰਘ ਅੱਜ ਕੱਲ੍ਹ ਚੌਂਕੀਦਾਰ ਵਜੋਂ ਆਪਣਾ ਕੰਮ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਹੈ। ਔਰ ਬਲਬੀਰ ਸਿੰਘ ਦੇ ਕਈ ਗੁਆਂਢੀ ਉਹਨੂੰ ਸਾਬਕਾ ਭਾਰਤੀ ਜਾਸੂਸ ਮੰਨਦੇ ਹੈ, ਜਿਹਨੇ ਦੋਸਤੋ ਕਰੀਬ 12 ਸਾਲ ਪਾਕਿਸਤਾਨ ਦੀ ਜੇਲ੍ਹ 'ਚ ਗੁਜ਼ਾਰੇ। ਹੁਣ ਉਹ ਦੇਸ਼ ਦੀ ਸੇਵਾ ਲਈ ਆਪਣੀ ਛੋਟੀ ਜਿਹੀ ਪਛਾਣ ਬਚਾਉਣ ਦੀ ਕੋਸ਼ਿਸ਼ ਵਿੱਚ ਸਿਸਟਮ ਵਿਰੁੱਧ ਹਾਰੀ ਹੋਈ ਲੜਾਈ ਲੜ ਰਿਹਾ ਹੈ। ਯਾਨੀ ਕਿ ਸਰਕਾਰ ਪੁੱਛਦੀ ਪੁਛਾਉਂਦੀ ਨਹੀਂ ਬਾਅਦ ਦੇ ਵਿੱਚ। ਬਲਬੀਰ ਸਿੰਘ ਕਹਿੰਦਾ ਕਿ ਕਈ ਵਾਰ ਮੈਨੂੰ ਲੱਗਦਾ ਕਿ ਪਾਕਿਸਤਾਨ 'ਚ ਮਰਨਾ ਹੀ ਮੇਰੇ ਵਾਸਤੇ ਬਿਹਤਰ ਹੁੰਦਾ, ਇਸ ਤਰ੍ਹਾਂ ਘੱਟੋ ਘੱਟ ਮੈਨੂੰ ਅਜਿਹੀ ਬੇਇੱਜ਼ਤੀ ਤਾਂ ਨਹੀਂ ਝੱਲਣੀ ਪੈਂਦੀ। ਬਲਬੀਰ ਆਪਣੇ ਮਿਸ਼ਨ 'ਚ ਇਕੱਲਾ ਨਹੀਂ, ਉਹਦੇ ਵਰਗੇ ਕਈ ਹੋਰ ਲੋਕ ਵੀ ਨੇ। ਉਹਨਾਂ ਪ੍ਰਤੀ ਸਰਕਾਰ ਦੀਆਂ ਪ੍ਰਤੀਕਿਰਿਆ ਜਿਹੜੀਆਂ ਉਹ ਠੀਕ ਨਹੀਂ। ਸਰਕਾਰ ਆਮ ਤੌਰ 'ਤੇ ਭਾਰਤੀ ਜਾਸੂਸਾਂ ਬਾਰੇ ਕੋਈ ਮਤਲਬ ਕਿ ਇਹ ਨਹੀਂ ਮੰਨਦੀ, ਜੇ ਕਿਤੇ ਫੜਿਆ ਜਾਂਦਾ ਵੀ ਇਹ ਸਾਡਾ ਬੰਦਾ ਏ, ਸਾਫ਼ ਮੁੱਕਰ ਜਾਂਦੀ ਸਰਕਾਰ। ਸੁਰੱਖਿਆ ਮਾਹਰਾਂ ਦਾ ਇਹ ਵੀ ਕਹਿਣਾ ਕਿ ਇਹ ਲਾਜ਼ਮੀ ਨਹੀਂ ਕਿ ਸਾਬਕਾ ਚੋਟੀ ਦੇ ਖੁਫੀਆ ਅਧਿਕਾਰੀ ਐਮ ਕੇ ਧਰ ਵੀ ਕਹਿੰਦਾ ਵੀ ਕੋਈ ਵੀ ਸਰਕਾਰ ਜਾਸੂਸੀ ਗਤੀਵਿਧੀ ਨੂੰ ਅੰਜਾਮ ਦੇਣ ਲਈ ਕਦੇ ਵੀ ਮਤਲਬ ਕਿ ਮੰਨਦੀ ਨਹੀਂ, ਕਿਉਂਕਿ ਇੱਦਾਂ ਬੇਇੱਜ਼ਤੀ ਹੁੰਦੀ ਉਹਨਾਂ ਦੀ।
ਮਤਲਬ ਕੋਈ ਫੜਿਆ ਜਾਂਦਾ ਤਾਂ ਇਹ ਮੰਨਦੇ ਨਹੀਂ ਵੀ ਸਾਡਾ ਬੰਦਾ ਜਾਂ ਅਸੀਂ ਇਹ ਕੰਮ ਕਰਵਾਇਆ ਹੈ, ਸਾਫ਼ ਮੁੱਕਰ ਜਾਂਦੇ, ਬੰਦਾ ਮਰੇ ਭਾਵੇਂ ਗਲੇ, ਕੋਈ ਰੌਲਾ ਨਹੀਂ ਇਹਨਾਂ ਬੰਦਿਆਂ ਨੂੰ, ਸਰਕਾਰਾਂ ਨੂੰ। ਤਾਂ ਪੰਜਾਬ ਦੇ ਕੁਝ ਸਾਬਕਾ ਜਾਸੂਸਾਂ ਦੇ ਅਨੁਸਾਰ ਉਹ ਕਹਿੰਦੇ ਅਸੀਂ ਜੇਲ੍ਹ ਦੇ ਵਿੱਚ ਬਿਤਾਏ ਦੁਖਦਾਈ ਸਮੇਂ ਜਾਂ ਪਾਕਿਸਤਾਨੀਆਂ ਦੁਆਰਾ ਸਾਡੇ ਜਿਹੜੇ ਤਸ਼ੱਦਦ ਹੋਏ ਆ, ਉਹਨਾਂ ਦੀ ਕਦੇ ਸ਼ਿਕਾਇਤ ਨਹੀਂ ਕੀਤੀ। ਅਸੀਂ ਸਿਰਫ ਆਪਣੀਆਂ ਸੇਵਾਵਾਂ ਦੇ ਬਦਲੇ ਆਪਣੀ ਵਿੱਤੀ ਸੁਰੱਖਿਆ ਚਾਹੁੰਦੇ ਸੀ ਬਸ, ਉਹ ਵੀ ਸਰਕਾਰਾਂ ਨਹੀਂ ਦਿੰਦੀਆਂ ਇਹਨਾਂ ਨੂੰ। ਜ਼ਿਆਦਾਤਰ ਇਹ ਕਹਿੰਦੇ ਕਿ ਉਹ 20 ਸਾਲ ਦੀ ਉਮਰ ਦੇ ਆਸ-ਪਾਸ ਜ਼ਿੰਦਗੀ ਦੇ ਸ਼ੁਰੂ ਵਿੱਚ ਭਰਤੀ ਹੋਏ ਸੀ। ਉਹਨਾਂ ਨੇ ਪੰਜਾਬ 'ਚ ਸੁਰੱਖਿਆ ਕੈਂਪਾਂ 'ਚ 9 ਮਹੀਨਿਆਂ ਦੀ ਡੂੰਘਾਈ ਨਾਲ ਸਿਖਲਾਈ ਲਈ, ਜਿਹਦੇ ਨਾਲ ਉਹਨਾਂ ਦੀ ਸਿੱਖਾਂ ਵਾਲੀ ਪਛਾਣ ਸੀ ਜਿਹੜੀ ਉਹ ਸਾਰੀ ਉਹ ਖਤਮ ਕਰ ਦਿੱਤੀ ਗਈ ਸੀਗੀ, ਕਿਉਂਕਿ ਇਹਨਾਂ ਨੂੰ ਮੁਸਲਮਾਨ ਬਣਾ ਦਿੱਤਾ ਗਿਆ ਸੀ, ਖਤਨੇ ਹੋਏ ਸੀ ਇਹਨਾਂ ਦੇ, ਹਾਂਜੀ, ਪੂਰੀ ਮਤਲਬ ਕਿ ਇਹਨਾਂ ਨੂੰ ਜਿਹੜੇ ਕਿ ਮੁਸਲਮਾਨ ਲੱਗਣ ਇਹ A to Z, ਕਿਉਂਕਿ ਜਾਸੂਸ ਸੀਗੇ। ਕਹਿੰਦਾ ਸਾਨੂੰ ਸਿਖਲਾਈ ਦੇ ਅੰਤ ਵਿੱਚ ਅਸੀਂ ਉਰਦੂ ਬੋਲਣ ਵਾਲੇ, ਨਮਾਜ਼ ਪੜ੍ਹਨ ਵਾਲੇ ਅਤੇ ਬੀਫ ਖਾਣ ਵਾਲੇ ਬਣ ਗਏ ਸੀਗੇ, ਪੂਰਨ ਤੌਰ 'ਤੇ ਮੁਸਲਮਾਨ। ਸਾਨੂੰ ਇੱਦਾਂ ਦੀ ਸਿਖਲਾਈ ਦਿੱਤੀ ਗਈ। ਸਰਹੱਦ ਪਾਰ ਰਹਿੰਦੇ ਪਾਕਿਸਤਾਨੀਆਂ ਬਾਰੇ ਸਾਨੂੰ ਕੁਝ ਨਹੀਂ ਦੱਸਿਆ ਗਿਆ ਸੀ। ਬਲਬੀਰ ਸਿੰਘ ਆਪਣੀ ਕਹਾਣੀ ਸੁਣਾਉਂਦਾ ਹੋਇਆ ਦੱਸਦਾ ਕਿ ਭਾਰਤ ਅਤੇ ਪਾਕਿਸਤਾਨ ਨੂੰ ਅਲੱਗ ਕਰਨ ਵਾਲੀ ਜਿਹੜੀ ਅਟਾਰੀ ਵਾਹਗਾ ਸਰਹੱਦ ਤੱਕ 1 ਘੰਟੇ ਦੀ ਡਰਾਈਵ ਹੁੰਦੀ ਸੀ। ਕਹਿੰਦਾ ਜ਼ਿਆਦਾਤਰ ਜਾਸੂਸਾਂ ਨੂੰ ਗੁਪਤ ਦਸਤਾਵੇਜ਼ ਲਿਆਉਣ ਲਈ ਉੱਧਰੋਂ ਇਸ ਮਿਸ਼ਨ ਉੱਤੇ ਭੇਜਿਆ ਜਾਂਦਾ ਸੀਗਾ। ਕਹਿੰਦਾ ਸਾਨੂੰ ਰਾਤ ਨੂੰ ਕਹਿੰਦਾ BSF ਦੀਆਂ ਗੱਡੀਆਂ ਦੇ ਵਿੱਚ ਸਰਹੱਦ ਤੱਕ ਲਿਜਾਇਆ ਜਾਂਦਾ, ਤਾਂ ਅਸੀਂ ਕਹਿੰਦਾ ਚੁੱਪਚਾਪ ਉਦੋਂ ਤੱਕ ਇੰਤਜ਼ਾਰ ਕਰਦੇ ਜਦ ਤੱਕ ਕਿ ਸੁਬਾਹ ਦੇ 4 ਨਹੀਂ ਸੀ ਵੱਜਦੇ, ਜਦੋਂ ਅਜ਼ਾਨ ਦਾ ਵਕਤ ਹੋ ਜਾਂਦਾ ਮੁਸਲਮਾਨਾਂ ਦਾ। ਕਹਿੰਦਾ ਇਹ ਉਹੀ ਸਮਾਂ ਹੁੰਦਾ ਜਦੋਂ ਸਰਹੱਦ ਦੇ ਉੱਪਰ ਸੁਰੱਖਿਆ ਦੇ ਵਿੱਚ ਥੋੜ੍ਹੀ ਜਿਹੀ ਢਿੱਲ ਦਿੱਤੀ ਜਾਂਦੀ ਹੈ। ਤਾਂ ਕਦੇ ਕਦੇ ਕਹਿੰਦਾ ਸਾਨੂੰ ਪਾਕਿਸਤਾਨੀ ਰੇਂਜਰਾਂ ਦੁਆਰਾ ਵੀ ਦੇਖ ਲਿਆ ਜਾਂਦਾ ਸੀ। ਤਾਂ ਕਹਿੰਦਾ ਜਦੋਂ ਪਾਕਿਸਤਾਨੀ ਰੇਂਜਰ ਸਾਨੂੰ ਦੇਖ ਲੈਂਦੇ ਸੀਗੇ ਤਾਂ ਅਸੀਂ ਆਪਣੇ ਬਚਾਓ ਖਾਤਰ ਭੱਜਦੇ ਸੀ ਅਤੇ ਉਹਨਾਂ ਦੀਆਂ ਗੋਲੀਆਂ ਕਹਿੰਦਾ ਸਾਡੇ ਕੰਨਾਂ ਕੋਲ ਦੀ ਗੁਜ਼ਰਦੀਆਂ ਸੀਗੀਆਂ। ਅਸੀਂ ਕਹਿੰਦਾ ਬੜੇ ਮੁਸ਼ਕਿਲ ਨਾਲ ਕਹਿੰਦਾ ਜਿਉਂਦੇ ਰਹਿੰਦੇ ਸੀਗੇ ਅਤੇ ਜਦੋਂ ਅਸੀਂ ਕਹਿੰਦਾ ਬਚਣ 'ਚ ਸਫਲ ਹੋ ਜਾਂਦੇ ਸੀ ਤਾਂ ਨਾਲ ਦੇ ਪਾਕਿਸਤਾਨੀ ਪਿੰਡਾਂ 'ਚ ਚਲੇ ਜਾਂਦੇ ਸੀ, ਜਿੱਥੇ ਕਹਿੰਦਾ ਉੱਥੋਂ ਦੇ ਜਿਹੜੇ ਸਾਡੇ ਸੰਪਰਕ ਹੁੰਦੇ ਸੀ ਉੱਧਰਲੇ, ਉਹ ਸਾਡਾ ਇੰਤਜ਼ਾਰ ਕਰ ਰਹੇ ਹੁੰਦੇ ਸੀ। ਬਲਬੀਰ ਸਿੰਘ ਕਹਿੰਦਾ ਕਿ ਮੇਰਾ ਇੱਕ ਕੰਮ ਕਹਿੰਦਾ ਇਹ ਵੀ ਹੁੰਦਾ ਸੀ ਕਿ ਮੈਂ ਪਾਕਿਸਤਾਨ 'ਚ ਜਿਹੜੇ ਸਾਡੇ ਏਜੰਟ ਹੁੰਦੇ ਸੀ ਉਹਨਾਂ ਨੂੰ ਪੈਸਾ ਟੋਕਰ ਪਹੁੰਚਦਾ ਕਰਦਾ ਹੁੰਦਾ ਸੀਗਾ। ਉਹ ਕਹਿੰਦਾ ਕਿ ਮੁਹੰਮਦ ਸੁਲਤਾਨ ਦੇ ਨਾਂ 'ਤੇ ਕਹਿੰਦਾ ਇੱਕ ਪਾਕਿਸਤਾਨੀ ਬੈਂਕ 'ਚ ਮੇਰਾ ਖਾਤਾ ਹੁੰਦਾ ਸੀ ਅਤੇ ਖੁਫੀਆ ਵਿਭਾਗ ਦੇ ਲੋਕਾਂ ਨੇ ਕਹਿੰਦਾ ਉਸ ਖਾਤੇ ਵਿੱਚ 2 ਲੱਖ ਰੁਪਈਏ ਕਹਿੰਦਾ ਜਮ੍ਹਾਂ ਕਰਕੇ ਰੱਖੇ ਹੋਏ ਸੀ, ਜਿਨ੍ਹਾਂ ਨਾਲ ਮੇਰਾ ਪਾਕਿਸਤਾਨ 'ਚ ਖਰਚ ਚੱਲਦਾ ਸੀ। ਪਾਕਿਸਤਾਨ 'ਚ ਕਹਿੰਦਾ ਅਸੀਂ ਜਾਸੂਸ ਹੋਟਲਾਂ 'ਚ ਰੁਕਦੇ ਸਮੇਂ ਝੂਠੇ ਪਤੇ ਦੱਸਦੇ ਹੁੰਦੇ ਸੀ ਆਪਣੇ, ਔਰ ਅਸਾਈਨਮੈਂਟ ਦਾ ਕੰਮ ਅਸੀਂ ਦੱਸਦੇ ਹੁੰਦੇ ਸੀ ਵੀ ਅਸਾਈਨਮੈਂਟਾਂ ਦਾ ਕੰਮ ਅਸੀਂ ਕਰਦੇ ਹਾਂ। ਅਤੇ ਇਹ ਕਹਿੰਦਾ ਬੜਾ ਖਤਰਿਆਂ ਭਰਿਆ ਕੰਮ ਹੁੰਦਾ ਸੀਗਾ। ਕਹਿੰਦਾ ਭਾਰਤੀ ਅਧਿਕਾਰੀਆਂ ਦੇ ਜਾਸੂਸਾਂ ਦੇ ਖਾਤਰ ਕਹਿੰਦਾ ਕੋਈ ਨਿਯਮ ਨਹੀਂ ਹੈਗੇ।
ਗ੍ਰਿਫਤਾਰ ਹੋਣ 'ਤੇ ਕਹਿੰਦਾ ਕੋਈ ਨਹੀਂ ਪੁੱਛਦਾ ਹੈਗਾ ਅਤੇ ਨਾ ਹੀ ਉਹ ਮੰਨਦੀ ਸਰਕਾਰ ਇੱਧਰਲੀ ਵੀ ਇਹ ਸਾਡਾ ਬੰਦਾ ਏ। ਗ੍ਰਿਫਤਾਰ ਹੋ ਗਿਆ, ਬਸ ਹੋ ਗਿਆ ਆਪਣਾ, ਉੱਧਰੇ ਮਰੇ ਸੜੇ ਗਲੇ ਕੋਈ ਰੌਲਾ ਨਹੀਂ। ਕਹਿੰਦਾ ਜਦ ਮੈਂ ਗ੍ਰਿਫਤਾਰ ਹੋਇਆ, ਕਹਿੰਦਾ ਮੇਰੇ ਪਰਿਵਾਰ ਨੂੰ ਕਹਿੰਦਾ ਮੇਰੀ ਗ੍ਰਿਫਤਾਰੀ ਦੀ ਖਬਰ ਕਹਿੰਦਾ ਉਦੋਂ ਲੱਗੀ, ਕਹਿੰਦਾ ਜਦ ਮੈਂ ਕਹਿੰਦਾ ਚਿੱਠੀ ਲਿਖੀ ਕਹਿੰਦਾ ਘਰੇ ਆਪਣੇ ਪਾਕਿਸਤਾਨ 'ਚੋਂ, ਜੇਲ੍ਹ 'ਚੋਂ। ਸਾਲ 1996 ਦੇ ਵਿੱਚ ਕਹਿੰਦਾ ਕੋਈ ਸਾਬਕਾ ਜਾਸੂਸਾਂ ਨੇ ਸਰਕਾਰ ਦੀ ਇਸ ਕਹਿੰਦਾ ਮਤਲਬ ਕਿ ਕੰਮ ਉੱਤੇ ਵੀ ਪੁੱਛਦੀ ਨਹੀਂ ਸਰਕਾਰ ਸਾਨੂੰ, ਅਸੀਂ ਕਹਿੰਦਾ ਇੱਕ ਕੇਸ ਵੀ ਦਾਇਰ ਕੀਤਾ ਸੀਗਾ, ਪਰ ਕਹਿੰਦਾ ਸਾਡੇ ਕੋਲ ਲਿਖਤੀ ਸਬੂਤਾਂ ਦੀ ਘਾਟ ਹੋਣ ਕਰਕੇ ਸਾਡੀ ਪਟੀਸ਼ਨ ਰੱਦ ਕਰਤੀ ਸਰਕਾਰ ਨੇ ਅਤੇ ਸਰਕਾਰ ਨੇ ਕੇਸ ਹੀ ਕਹਿੰਦਾ ਖਤਮ ਕਰਤਾ ਜਮਾਂ ਹੀ ਕਹਿੰਦਾ, ਕਿਉਂਕਿ ਸਰਕਾਰ ਕਹਿੰਦਾ ਜੇ ਸਾਨੂੰ ਸਮਰਥਨ ਦੇ ਵੀ ਦਿੰਦੀ ਤਾਂ ਸਿੱਧਾ ਇਹ ਸ਼ੋਅ ਹੋਣਾ ਸੀ ਕਿ ਹਾਂ ਇਹ ਜਾਸੂਸੀ ਕਰਵਾਉਂਦੀ ਹੈ ਸਰਕਾਰ ਪਾਕਿਸਤਾਨ ਦੇ ਵਿੱਚ। ਇਸ ਕਰਕੇ ਸਾਡੇ ਲਈ ਕੋਈ ਨਿਯਮ ਨਹੀਂ ਕਹਿੰਦਾ, ਉੱਧਰ ਫੜੋਗੇ ਉਹ ਤੁਹਾਡੀ ਜ਼ਿੰਮੇਵਾਰੀ ਹੈ, ਬਸ ਸਿੱਧਾ ਹਿਸਾਬ ਹੈ। ਔਰ ਦੋਸਤੋ ਜਿਹੜਾ ਖਰਚ ਪੱਤਾ ਹੁੰਦਾ ਏ ਇਹਨਾਂ ਦਾ ਕੋਈ ਰਿਕਾਰਡ ਨਹੀਂ ਰੱਖਦੀ ਸਰਕਾਰ, ਉਹ ਕਹਿੰਦਾ ਇਹ ਮਤਲਬ ਕਿ ਹਵਾ 'ਚ ਹੁੰਦੇ ਆ ਬਸ, ਜਿਹੜਾ ਸਾਨੂੰ ਪੈਸਾ ਆਉਂਦਾ ਜਾਂਦਾ ਇਹਨਾਂ ਦਾ ਕੋਈ ਲਿਖਤੀ ਰਿਕਾਰਡ ਨਹੀਂ ਹੁੰਦਾ ਹੈਗਾ। ਕਹਿੰਦਾ ਜਾਸੂਸ ਕਈ ਇਹੋ ਜਿਹੇ ਵੀ ਐ ਕਹਿੰਦਾ ਜਿਹੜੇ ਅੱਜ ਤੱਕ ਇਹ ਟਾਈਮ ਕੱਟਦੇ ਆ ਸੋਚ ਕੇ ਵੀ ਸਾਨੂੰ ਕਰੇ ਤਾਂ ਮੁਆਵਜ਼ਾ ਮਿਲੂਗਾ ਹੀ। ਕਹਿੰਦਾ ਜਦ ਨਹੀਂ ਮਿਲਦਾ ਕਹਿੰਦਾ ਮੁਆਵਜ਼ਾ, ਕਹਿੰਦਾ ਫਿਰ ਕਈ ਲੋਕ ਕਿਤਾਬਾਂ ਵੀ ਲਿਖ ਦਿੰਦੇ ਆ ਆਪਣੀਆਂ ਹੱਡ ਬੀਤੀਆਂ ਕਹਿੰਦਾ, ਅਤੇ ਸਾਰਾ ਕੁਝ ਦੱਸਦੇ ਵੀ ਆਹ ਚੱਕਰਬਾਜ਼ੀਆਂ ਪੈਂਦੀਆਂ ਕਹਿੰਦਾ, ਕਈ ਕਹਿੰਦਾ TV ਦੇ ਸਿਰਲੇਖ ਬਣ ਜਾਂਦੇ ਆ, ਸੁਰਖੀਆਂ 'ਚ ਆ ਜਾਂਦੇ ਆ, ਬਸ ਇਹੀ ਗੱਲਾਂ ਕਹਿੰਦਾ ਸਾਰੀਆਂ। ਕਹਿੰਦਾ ਸਰਕਾਰ ਨਾਲ ਕਹਿੰਦਾ ਸਾਡਾ ਕੋਈ ਉਹ ਨਹੀਂ ਹੈ, ਬਸ ਜਾਸੂਸੀ ਕਰਵਾਉਣੀ ਇਹਨਾਂ ਨੇ ਥੋਤੇ, ਹੋਰ ਕੋਈ ਕੰਮ ਨਹੀਂ ਕਰਵਾਉਣਾ, ਅਤੇ ਫੜੇ ਗਏ ਤਾਂ ਖਤਮ ਹੈ ਕਹਾਣੀ। ਤਾਂ ਦੋਸਤੋ ਬਲਬੀਰ ਸਿੰਘ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਚੌਂਕੀਦਾਰ ਦੀ ਨੌਕਰੀ ਕਰਦਾ ਵਿਚਾਰਾ, ਚੌਂਕੀਦਾਰੇ ਦੀ। ਹਾਂਜੀ, ਤੁਸੀਂ ਦੇਖ ਲਓ ਵੀ ਚੌਂਕੀਦਾਰ ਦਾ ਕਿੰਨਾ ਕੁ ਵੱਡਾ ਕੰਮ ਹੁੰਦਾ ਅਤੇ ਕਿੰਨੀ ਕੁ ਬੱਚਤ ਹੁੰਦੀ ਹੋਊਗੀ। ਬਲਬੀਰ ਸਿੰਘ ਕਹਿੰਦਾ ਕਿ ਦੇਸ਼ ਦੀ ਕਹਿੰਦਾ ਰਾਅ ਦੀ ਏਜੰਸੀ ਨੇ ਕਹਿੰਦਾ ਮੈਨੂੰ ਕਹਿੰਦਾ ਸੰਨ 1971 'ਚ ਜਦੋਂ ਪਾਕਿਸਤਾਨ ਨਾਲ ਯੁੱਧ ਲੱਗਿਆ ਸੀਗਾ ਕਹਿੰਦਾ ਉਦੋਂ ਕਈ ਮਹੀਨੇ ਪਹਿਲਾਂ ਕਹਿੰਦਾ ਸਾਨੂੰ ਭਰਤੀ ਕੀਤਾ ਸੀਗਾ, ਅਤੇ ਜਦੋਂ ਬੰਗਲਾਦੇਸ਼ ਬਣਿਆ ਕਹਿੰਦਾ ਬਲਬੀਰ ਸਿੰਘ ਕਹਿੰਦਾ ਕਿ ਮੇਰਾ ਇੱਕ ਦੋਸਤ ਪਹਿਲਾਂ ਤੋਂ ਹੀ ਰਾਅ ਖਾਤਰ ਕੰਮ ਕਰਦਾ ਸੀ, 300 ਰੁਪਈਏ ਕਹਿੰਦਾ ਉਹਨੂੰ ਮਹੀਨਾ ਮਿਲਦਾ ਹੁੰਦਾ ਸੀਗਾ ਉਸ ਟਾਈਮ ਦੇ ਵਿੱਚ, ਜੋ ਕਹਿੰਦਾ ਬੜੀ ਵਧੀਆ ਰਕਮ ਸੀ ਕਹਿੰਦਾ। ਅਤੇ ਬਾਕੀ ਕਹਿੰਦਾ ਜੋ ਖਰਚੇ ਹੁੰਦੇ ਸੀ ਉਹਦੀ ਇੱਧਰ ਉੱਧਰ ਆਉਣ ਜਾਣ ਦੇ, ਉਹ ਕਹਿੰਦਾ ਏਜੰਸੀ ਚੱਕਦੀ ਹੈ ਰਾਅ ਦੀ ਜਿਹੜੀ। ਬਲਬੀਰ ਸਿੰਘ ਦੱਸਦਾ ਕਿ ਕਹਿੰਦਾ ਜਦੋਂ ਮੈਂ ਜਾਸੂਸੀ ਕਰਨ ਗਿਆ ਤਾਂ ਪਾਕਿਸਤਾਨ ਫੌਜ ਦਾ ਇੱਕ ਸਾਬਕਾ ਸਿਪਾਹੀ ਸਫੈਦ ਖਾਨ ਹੁੰਦਾ ਸੀ, ਕਹਿੰਦਾ ਮੈਂ ਉਹਦਾ ਪੁੱਤ ਮੁਹੰਮਦ ਸੁਲਤਾਨ ਬਣਿਆ ਕਹਿੰਦਾ ਜਾਸੂਸੀ ਕਰਨ ਖਾਤਰ ਕਹਿੰਦਾ। ਤਾਂ ਕਹਿੰਦਾ ਮੇਰੀ ਸੁੰਨਤ ਵੀ ਹੋਈ ਕਹਿੰਦਾ, ਮੈਨੂੰ ਕਹਿੰਦਾ ਨਮਾਜ਼ ਪੜ੍ਹਨੀ ਵੀ ਸਿਖਾਈ ਗਈ ਕਹਿੰਦਾ, ਅਤੇ ਉਸ ਤੋਂ ਬਾਅਦ ਕਹਿੰਦਾ ਮੈਨੂੰ ਬੀਫ ਵੀ ਮੈਂ ਖਾਧਾ ਕਹਿੰਦਾ। ਹਾਂਜੀ, ਅਤੇ ਮੈਨੂੰ ਕਹਿੰਦਾ ਬਾਰਡਰ ਆਰ ਪਾਰ ਜਾਣ ਦੇ ਤਰੀਕੇ ਜਿਹੜੇ ਇਹ ਵੀ ਕਹਿੰਦਾ ਮੈਂ ਸਿੱਖੇ। ਕਹਿੰਦਾ ਅਗਲੇ 2 ਸਾਲਾਂ 'ਚ ਉਹਨੇ ਪਾਕਿਸਤਾਨ ਦੇ ਅਜਿਹੇ ਕਈ ਦੌਰੇ ਕੀਤੇ ਉਹਦੇ ਪਹਿਲੇ ਕੁਝ ਟੂਰ ਕਹਿੰਦਾ ਰਾਅ ਲਈ ਸਨ। ਉਹਨੇ ਇਹ ਕਿਹਾ ਕਿ ਮੈਂ ਪਾਕਿਸਤਾਨ ਪਾਸਿਓਂ ਰਣਨੀਤਿਕ ਟਿਕਾਣਿਆਂ ਅਤੇ ਸੈਨਿਕਾਂ ਦੀ ਤਾਇਨਾਤੀ ਦੇ ਸਕੈਚ ਲੈ ਕੇ ਵਾਪਸ ਆਇਆ ਸੀ ਕਹਿੰਦਾ। ਤਾਂ ਬਲਬੀਰ ਸਿੰਘ ਦੇ ਅਨੁਸਾਰ ਕਹਿੰਦਾ ਫੌਜ ਨੇ ਸਾਨੂੰ ਕੋਰੀਅਰ ਦੇ ਹਿਸਾਬ ਨਾਲ ਵਰਤਿਆ ਕਹਿੰਦਾ, ਜਿਹੜਾ ਕੋਰੀਅਰਾਂ ਨੂੰ ਵਰਤਿਆ ਜਾਂਦਾ, ਤਾਂ ਜੋ ਕਹਿੰਦਾ ਪਾਕਿਸਤਾਨੀ ਫੌਜ 'ਚ ਕੰਮ ਕਰਨ ਵਾਲਿਆਂ ਨੂੰ ਕਹਿੰਦਾ ਵੀ ਖਰੀਦਿਆ ਜਾ ਸਕੇ ਅਤੇ ਉਹਨਾਂ ਤੋਂ ਕੰਮ ਲਿਆ ਜਾ ਸਕੇ। ਇੱਕ ਕਹਿੰਦਾ ਮੋਲਸ, ਇੱਕ ਜਸੂਸ ਜੋ ਕਹਿੰਦਾ ਮਤਲਬ ਕਿ ਲੰਬੇ ਸਮੇਂ ਕਹਿੰਦਾ ਇਹਨਾਂ ਦੀ ਸੁਰੱਖਿਆ ਦੇ ਵਿੱਚ ਉਹਨੇ ਕੰਮ ਕੀਤਾ ਸੀਗਾ ਅਤੇ ਆਪਣਾ ਅਹੁਦਾ ਵੀ ਰੱਖਦਾ ਸੀ ਕਹਿੰਦਾ। ਔਰ ਜ਼ਿਆਦਾਤਰ ਕਹਿੰਦਾ ਪਾਕਿਸਤਾਨੀ ਫੌਜ ਦੇ ਜਵਾਨ ਜਿਹੜੇ ਜੋ ਕਿ ਭਾਰਤ ਵਿੱਚ ਜੰਗੀ ਕੈਦੀ ਹੋਣ ਕਾਰਨ ਸੰਪਰਕ 'ਚ ਆਏ ਸੀਗੇ, ਕਹਿੰਦਾ ਉਹ ਸਾਡੇ ਨਾਲ ਮਿਲੇ ਹੋਏ ਸੀਗੇ ਕਹਿੰਦਾ। ਉਹਨਾਂ ਨੂੰ ਕਹਿੰਦਾ ਅਸੀਂ ਫਿਰ ਮਤਲਬ ਕਿ ਜਾਸੂਸੀ ਦਾ ਕੰਮ ਲਿਆ ਉਹਨਾਂ ਤੋਂ ਵੀ ਸਰਕਾਰ ਨੇ। ਤਾਂ ਉਹਨਾਂ ਵਿੱਚ ਕਹਿੰਦਾ ਇੱਕ ਕਪਤਾਨ, ਦੋ ਕਾਂਸਟੇਬਲ ਅਤੇ ਇੱਕ ਕਹਿੰਦਾ ਕਲਰਕ ਸੀਗਾ। ਆਖਿਰ ਬਲਬੀਰ ਸਿੰਘ ਕਹਿੰਦਾ ਕਿ ਇੱਕ ਦਿਨ ਕਹਿੰਦਾ ਉਹ ਫਿਰ ਡਬਲ ਕ੍ਰੋਸਿੰਗ ਦਾ ਸ਼ਿਕਾਰ ਹੋ ਗਿਆ ਅਤੇ ਫੜਿਆ ਗਿਆ। ਉਹਨਾਂ ਦਾ ਕਹਿੰਦਾ ਇੱਕ ਜਾਸੂਸ ਕਲਰਕ ਇਜਾਜ਼ ਨਾਸਰ ਕਹਿੰਦਾ ਉਹ ਫੜਿਆ ਗਿਆ ਅਤੇ ਉਹਨੇ ਬਲਬੀਰ ਸਿੰਘ ਦਾ ਨਾਂ ਕਹਿੰਦਾ ਦੱਸਤਾ ਵੀ ਇਹ ਵੀ ਜਾਸੂਸ ਹੈ। ਕਹਿੰਦਾ ਸੰਨ 1974 'ਚ ਪਿਸ਼ਾਵਰ ਸ਼ਹਿਰ ਦੇ ਵਿੱਚ ਮਤਲਬ ਕਿ ਸਾਨੂੰ ਕਹਿੰਦਾ ਗ੍ਰਿਫਤਾਰ ਕੀਤਾ ਗਿਆ। ਤਾਂ ਜਿਸ ਤਰ੍ਹਾਂ ਕਿ ਕਹਿੰਦਾ ਮੇਰੀ ਤਾਂ ਦੁਨੀਆ ਹੀ ਉੱਜੜ ਗਈ ਕਹਿੰਦਾ ਜਦ ਮੈਂ ਫੜ ਹੋਇਆ। ਕਹਿੰਦਾ ਅਗਲੇ 2 ਸਾਲ ਬਲਬੀਰ ਸਿੰਘ ਨੂੰ ਇੱਕ ਛੋਟੀ ਜਿਹੀ ਕਹਿੰਦਾ ਅੰਧੇਰ ਕੋਠੜੀ 'ਚ ਇਕੱਲੇ ਨੂੰ ਕਹਿੰਦਾ ਰੱਖਿਆ ਗਿਆ। ਕਹਿੰਦਾ ਉਹਦੇ ਹੱਥ ਉਹਦੀ ਪਿੱਠ ਦੇ ਪਿੱਛੇ ਨੂੰ ਬੰਨੇ ਹੋਏ ਸੀ। ਕਹਿੰਦਾ ਉਹਦੇ ਕੋਲ ਕੋਈ ਅਧਿਕਾਰ ਨਹੀਂ ਸੀ, ਕੋਈ ਵਕੀਲ ਨਹੀਂ ਸੀ ਅਤੇ ਕੋਈ ਕਹਿੰਦਾ ਜੇਲਰ ਨਹੀਂ ਤਾਂ ਕਹਿੰਦਾ ਜਿਹੜਾ ਜਿਹਨਾਂ ਨਾਲ ਕਹਿੰਦਾ ਮੈਂ ਦੁੱਖ ਵਟਾ ਸਕਾਂ। ਕਹਿੰਦਾ ਬਲਬੀਰ ਸਿੰਘ ਕਹਿੰਦਾ ਗ੍ਰਿਫਤਾਰੀ ਦੇ 2.5 ਸਾਲ ਬਾਅਦ ਕਹਿੰਦਾ ਮੈਨੂੰ ਮੈਜਿਸਟਰੇਟ ਦੇ ਸਾਹਮਣੇ ਪੇਸ਼ ਕੀਤਾ ਗਿਆ, ਪਰ ਕਹਿੰਦਾ ਕੁਝ ਨਹੀਂ ਬਦਲਿਆ। ਦਰਅਸਲ ਸਰਕਾਰ ਦੀ ਤਰਫ ਤੋਂ ਕਹਿੰਦਾ ਦਿੱਤੇ ਗਏ ਉਹਨਾਂ ਨੂੰ ਵਕੀਲ ਨੇ ਜ਼ਿਆਦਾਤਰ ਕਹਿੰਦਾ ਉਹਨਾਂ ਦੇ ਖਿਲਾਫ ਹੀ ਦਲੀਲਾਂ ਦਿੱਤੀਆਂ। ਅਦਾਲਤ ਦੁਆਰਾ 10 ਸਾਲ ਦੀ ਸਜ਼ਾ ਹੋਈ ਕਹਿੰਦਾ ਮੈਨੂੰ। ਕਹਿੰਦਾ ਉਹਨੂੰ ਲਾਹੌਰ ਦੀ ਕੋਟ ਲਖਪਤ ਰਾਏ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ 'ਚ ਪਾਕਿਸਤਾਨੀ ਖੁਫੀਆ ਵਿਭਾਗ ਦੇ ਉਹਨਾਂ ਨੇ ਕਹਿੰਦਾ ਡਬਲ ਏਜੰਟ ਦੇ ਤੌਰ 'ਤੇ ਕਹਿੰਦਾ ਭਰਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਉਹਨੂੰ। ਕਹਿੰਦਾ ਜਦੋਂ ਜੇਲ੍ਹ 'ਚ ਸੀ ਕਹਿੰਦਾ ਮੈਂ ਵੀ ਮਤਲਬ ਕਿ ਉਹਨਾਂ ਨੇ ਵੀ ਉਹਨੂੰ ਬਣਾਉਣਾ ਚਾਹਿਆ ਉੱਦਾਂ ਹੀ ਜਿਵੇਂ ਇਹਨਾਂ ਨੇ ਬਣਾਏ ਸੀ ਭਾਰਤੀ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਸੀ ਉਹਨਾਂ ਦੇ ਬੰਦੇ। ਤਾਂ ਉਹਨੇ ਦੱਸਿਆ ਕਹਿੰਦਾ ਕਿ ਮੈਨੂੰ ਭਾਰਤ ਪਰ ਜਾਸੂਸੀ ਕਰਨੇ ਦੇ ਬਦਲੇ ਕਸ਼ਮੀਰ ਸਿੰਘ, ਜੋ ਕਿ ਇੱਕ ਹਫ਼ਤੇ ਪਹਿਲਾਂ ਹੀ ਪਾਕਿਸਤਾਨੀ ਜੇਲ੍ਹ 'ਚ ਰਿਹਾ ਹੋਇਆ ਸੀ, ਉਹਦੇ ਖਾਤਰ ਪੈਸੇ ਅਤੇ ਆਜ਼ਾਦੀ ਦੀ ਕਹਿੰਦਾ ਮੈਨੂੰ ਪੇਸ਼ਕਸ਼ ਕੀਤੀ ਸੀਗੀ। ਤਾਂ ਜੇਲ੍ਹ ਵਿੱਚ ਉਹਨਾਂ ਨੇ ਆਪਣੇ ਬਾਪ ਦੀ ਕਹਿੰਦਾ ਖਬਰ ਸੁਣੀ, ਪਤਾ ਚੱਲਿਆ ਕਿ ਮੇਰਾ ਬਾਪ ਮਰ ਗਿਆ। ਕਹਿੰਦਾ ਉਹ 1986 ਤੱਕ ਉੱਥੇ ਰਹੇ। ਜਦ ਉਹਨਾਂ ਨੂੰ ਰਿਹਾ ਕੀਤਾ ਗਿਆ ਕਹਿੰਦਾ ਉਹਦੀ ਉਮਰ 38 ਸਾਲ ਹੋ ਚੁੱਕੀ ਸੀ। ਭਾਰਤ ਕਹਿੰਦਾ ਵਾਪਸ ਆ ਕੇ ਉਹਨਾਂ ਨੇ ਵਿਆਹ ਖਾਤਰ ਬੜੀਆਂ ਕਹਿੰਦਾ ਕਠਿਨਾਈਆਂ ਝੱਲੀਆਂ। ਕਹਿੰਦਾ ਬੜੀ ਮੁਸ਼ਕਿਲ ਨਾਲ ਕਹਿੰਦਾ ਇੱਕ ਕੁੜੀ ਮਿਲੀ, ਪਰ ਨੌਕਰੀ ਮਿਲਣਾ ਕਹਿੰਦਾ ਉਹ ਤੋਂ ਵੀ ਔਖਾ ਹੋ ਗਿਆ। ਨਾ ਤਾਂ ਕਹਿੰਦਾ ਸੈਨਾ ਨਾ ਹੀ ਰਾਅ ਨੇ ਕਹਿੰਦਾ ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਦੇ ਪਰਿਵਾਰ ਨੂੰ ਕੁਝ ਦਿੱਤਾ। ਕਹਿੰਦਾ ਬਲਬੀਰ ਸਿੰਘ ਅਦਾਲਤ ਵੀ ਗਿਆ, ਉੱਥੇ ਕਹਿੰਦਾ ਕੇਂਦਰ ਸਰਕਾਰ ਨੂੰ ਨਿਰਦੇਸ਼ ਦਿੱਤਾ ਗਿਆ ਕਿ ਅਗਲੇ 3 ਮਹੀਨੇ 'ਚ ਕੇਂਦਰ ਉਹਨਾਂ ਨਾਲ ਸਮਝੌਤਾ ਕਰੇ, ਪਰ ਕਹਿੰਦਾ ਉਹਦੇ ਬਾਅਦ ਹੁਣ ਤੱਕ ਕਹਿੰਦਾ ਕੁਛ ਨਹੀਂ ਬਣਿਆ। ਕਹਿੰਦਾ ਉਹਨੇ ਕਹਿੰਦਾ ਆਤਮ ਹੱਤਿਆ ਕਰਨ ਦੀ ਵੀ ਮੈਂ ਧਮਕੀ ਦਿੱਤੀ ਸੀ, ਕਹਿੰਦਾ ਕੱਖ ਨਹੀਂ ਪਰ ਸੁਣਾਈ ਹੋਈ ਮੇਰੀ ਕਹਿੰਦਾ। ਤਾਂ ਦੋਸਤੋ, ਇਹ ਸੀ ਬਲਬੀਰ ਸਿੰਘ ਜਾਸੂਸ ਦੀ ਕਹਾਣੀ। ਸੋ ਇੱਦਾਂ ਹੁੰਦਾ ਹੈ ਜਾਸੂਸਾਂ ਦੇ ਨਾਲ। ਹਾਂਜੀ, ਕੋਈ ਨਹੀਂ ਪੁੱਛਦਾ ਹੈਗਾ, ਕੋਈ ਐਕਸੈਪਟ ਨਹੀਂ ਕਰਦਾ ਇਹਨਾਂ ਨੂੰ ਬਾਅਦ ਦੇ ਵਿੱਚ, ਕਿਉਂਕਿ ਬਦਨਾਮੀ ਹੁੰਦੀ ਸਰਕਾਰ ਦੀ। ਹਾਂਜੀ, ਸੋ ਇਹ ਸੀਗੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।